ਬੜੇ ਪੁਰਾਣੇ ਬੁਲਾਰੇ ਨੇ, ਉਹ ਵੀ ਹਰ ਸਾਲ ਬਾਬਾ ਜੀ ਦੇ ਕੁਸ਼ਤੀ ਦੰਗਲ ਦੇ ਸੇਵਾ ਨਿਭਾਉਂਦੇ ਨੇ। ਲੰਬੜਦਾਰ ਸਾਹਿਬ ਜੀ ਕੁਸ਼ਤੀ ਕਮੈਂਟੇਟਰ, ਇਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਰਨ ਪੀਰ ਸੋਨੀ ਪਠਾਨਕੋਟ ਸ਼ਹਿਰ ਦਾ ਵਧੀਆ ਪਕੜਿਆ ਜਾਂਦੇ, ਪਰਲੇ ਪਾਸੇ ਦੇਖੋ ਖੁਸ਼ੀਆਂ ਪੈਂਦੀਆਂ। ਜਾਵਾ ਜਵਾਨਾ ਰਾਂਝਾ ਜੋਗੀ ਹੋ ਗਿਆ, ਕਦੀ ਮੁੰਦਰਾਂ ਪਾਈਆਂ ਤੇ ਉਧਰ ਛੱਡੀ ਪਿੰਡੀ, ਛੱਡੀਆਂ ਭਰਜਾਈਆਂ। ਰਾਂਝਾ ਵਾਲੇ ਨੌਜਵਾਨ ਫਗਵਾੜੇ ਦਾ। ਚੜ੍ਹਦੇ ਪਾਸੇ ਚੱਲਦੀ ਹੁਣ ਮੈਦਾਨ ਵਿੱਚ ਕੁਸ਼ਤੀ। ਮੁਕਤਸਰ ਦੇ ਸਾਡੇ ਸੁੱਚਾ ਉੱਚਾ ਨਵਜੋਤ ਫੜਾਵਾ ਤੇ ਜੀਤਾ ਮਾਲੀ। ਹੋ ਗਏ ਕੁਸ਼ਤੀ? ਚਲੋ ਬਈ, ਕੋਈ ਲਾਗੇ ਹੋ ਜਾਓ। ਇੱਕ ਕੁਸ਼ਤੀ ਤੋਂ ਬਾਅਦ ਹੋਣਾ ਫੈਸਲਾ। ਨਵਜੋਤ ਫੜਾਵਾ, ਜੀਤਾ ਮਾਲੀ, ਜਰਨੈਲ ਭੂਆ ਧਾਮਲੀ ਤੇ ਬੰਟੀ ਫਗਵਾੜਾ। ਉੱਚੇ ਪਿੰਡ ਦਾ ਸੁੱਚਾ ਤੇ ਮੇਰੇ ਵਾਲੀ ਸਾਈਡ ਤੇ ਰਕੇਸ਼ ਮਲਕ ਜੀ।
ਹਿੱਸੇ ਪਾਈਓ ਵਿੱਚ ਭੰਡਾਰਿਆਂ ਦੇ, ਦਾਨ ਦੱਸਣਾ ਜਿੰਨੀ ਕੁ ਸਰੇ ਯਾਰੋ, ਹਿੱਸੇ ਪਾਈਏ ਵਿੱਚ ਭੰਡਾਰਿਆਂ ਦੇ। ਬਾਬਾ ਜੀ ਦੇ ਭੰਡਾਰੇ ਵਿੱਚ ਯੋਗਦਾਨ ਪਾਓ ਜੀ। ਅਗਲੀ ਗੱਲ ਸਾਡੇ ਸੋਮਨਾਥ ਜੀ ਲੰਬੜਦਾਰ ਸਾਹਿਬ।
ਗਫੀ ਭੂਆ ਧਾਮਲੀ।
ਢੋਲੀ ਇੱਥੇ ਢੋਲ ਬੰਦ ਥੋੜਾ। ਸ਼ਾਬਾਸ਼, ਚਲੋ ਚਲੋ ਚਲੋ, ਸ਼ਾਬਾਸ਼। ਸਿੱਖਦਾ ਕਬੀਲਦਾਰੀ ਵਿਆਹ ਕਰਵਾ ਕੇ। ਲਓ ਜੀ, ਸਾਡੇ ਵਿੱਚ ਕੋਚ ਰਜਿੰਦਰ ਸਿੰਘ ਜੀ ਜੰਡੂ ਸਿੰਘ, ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡੇ ਅਹੁਦੇ ਤੇ ਤਾਇਨਾਤ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹਨੇ ਰਾਣਾ ਪਹਿਲਵਾਨ ਜੀ ਬਾਹਰੋਂ ਬਾਹਰ। ਲਓ ਜੀ, ਸਾਡੇ ਸੰਨੀ ਪਹਿਲਵਾਨ ਜੀ, ਸੰਮੀ ਪਹਿਲਵਾਨ ਜੀ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਸੰਮੀ ਪਹਿਲਵਾਨ ਜੀ ਫਗਵਾੜੇ ਦਾ ਦੀ ਪੂਜਾ ਕੀਤੀ ਹੈ, ਵੱਡੇ ਵੱਡੇ ਪਹਿਲਵਾਨਾਂ ਨੂੰ ਟੱਕਰ ਦਿੱਤੀ ਹੈ, ਅਨੇਕਾਂ ਹੀ ਮੋਟਰਸਾਈਕਲ ਮੱਝਾਂ ਤੇ ਕਬਜ਼ਾ ਕੀਤਾ ਹੈ। ਇਹ ਹੈ ਸਾਡੇ ਸੰਮੀ ਪਹਿਲਵਾਨ ਜੀ ਫਗਵਾੜਾ। ਦਰਸ਼ਕ ਵੀਰੋ, ਜ਼ੋਰਦਾਰ ਤਾੜੀ ਮਾਰ ਕੇ ਬਾਕੀ ਜਿਹੜੀ ਲਓ ਜੀ ਸੁੱਖ ਕੁੱਤੇ ਰੱਖਣ ਦਾ ਵੱਡਾ ਸ਼ੌਕ, ਖਾੜੇ ਚਲਾਉਣ ਦਾ ਵੱਡਾ ਸ਼ੌਕ, ਇਹਨੇ ਬੁੱਧ ਸਿੰਘ ਜੀ ਧੁਲੇਤਾ। ਜ਼ੋਰਦਾਰ ਤਾੜੀ ਮਾਰੋ ਇਹਨਾਂ ਦੇ ਨਾਂ ਤੇ ਬਣਾ ਕੇ।
ਫੇਰ ਕਵਰੇਜ ਕਰਿਓ।
ਆਖੇ ਲਓ ਜੀ, ਚੋਲੀ ਸ਼ਹਿਰ ਹਦੀਆਬਾਦ ਤੇ ਕੱਲ ਫਗਵਾੜਾ। ਟੋਲੀ ਇੱਥੇ ਮਿੱਠਾ ਢੋਲ ਕਰਦਿਆ ਕਰੋ ਵੀਰ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਰਵੀ ਪਹਿਲਵਾਨ ਜੀ ਬੇਰਾ, ਝੰਡੀ ਦਾ ਦਾਅਵੇਦਾਰ ਪਹਿਲਵਾਨ ਕਰਮਾ ਪਹਿਲਵਾਨ ਜੀ ਬੇਰਾ ਅਖਾੜੇ ਪਾਸੇ ਵਿੱਚ ਪਹੁੰਚ ਚੁੱਕੇ ਨੇ ਤੇ ਰਵੀ ਪਹਿਲਵਾਨ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰੀ ਦਰਸ਼ਨ ਦੇ ਦਿਓ ਜੀ ਬਸ। ਰਵੀ ਪਹਿਲਵਾਨ ਜੀ ਬੇਰਾ ਝੰਡੀ ਦਾ ਦਾਅਵੇਦਾਰ ਪਹਿਲਵਾਨ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਵਾਰ ਅਖਾੜੇ ਨੂੰ ਸਲਾਮੀ ਜ਼ਰੂਰ ਦੇ ਦੇਵੇ ਜੀ। ਜਸਵੀਰ ਪਹਿਲਵਾਨ ਜੀ ਫਗਵਾੜਾ, ਉਹ ਵੀ ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ ਜੀ। ਸਾਡੇ ਸ਼ਹਿਰ ਦਾ ਮਾਣ ਬਈ, ਜਿਹੜਾ ਫਗਵਾੜਾ ਸ਼ਹਿਰ ਹੈ ਇਹ ਪਹਿਲਵਾਨਾਂ ਦਾ ਮੱਕਾ ਕਰਕੇ ਜਾਣਿਆ ਜਾਂਦਾ ਹੈ। ਇਹ ਆ ਜਸਵੀਰ ਪਹਿਲਵਾਨ ਜੀ ਫਗਵਾੜਾ, ਤਹਿ ਦਿਲੋਂ ਧੰਨਵਾਦ ਪਹਿਲਵਾਨ ਬੱਲੇ ਬੱਲੇ ਕਰਵਾ ਰਹੇ, ਝੰਡੀਆਂ ਤੇ ਆਹ ਤੋਂ ਗੱਡੀਆਂ ਜਿੱਤ ਰਿਹਾ, ਹਾਰ ਗੱਡੀਆਂ ਤੇ ਕਬਜ਼ਾ ਕਰ ਰਿਹਾ।
ਬੀ ਕਲਾਸ ਦੀ ਕੁਸ਼ਤੀ ਹੈ, ਸਤਾਰਾਂ ਨੰਬਰ ਕਰਨ ਕਾਂਗੜਾ, ਸ਼ਹਿਰ ਹਦੀਆਬਾਦ। ਧਰਮਵੀਰ ਸ਼ੈਬਾ ਜੀ ਸੱਤਾ ਜੱਟਰਾ, ਧਰਮਵੀਰ ਸ਼ੈਬਾ ਜੀ ਸੱਤਾ ਜੱਟਰਾ ਮੈਦਾਨ 'ਚ ਆਵੇ ਜਲਦੀ।
ਨਹੀਂ ਨਹੀਂ ਨਹੀਂ, ਇਹਦਾ ਭਤੀਜਾ
ਧਰਮਵੀਰ ਸ਼ੈਬਾ ਜੀ ਸੱਤਾ ਪਹਿਲਵਾਨ ਜੱਟਰਾ।
ਇਹਦਾ ਭਤੀਜਾ ਦੂਰੋਂ ਦੱਸ ਪਿਆ।
ਵਿੱਕੀ ਵਾਦਾ ਕਰਾਓ ਜੀ ਕੁਸ਼ਤੀ, ਵਿੱਕੀ ਵਾਦਾ।
ਪਰਚੀ ਲੈਂਦੀ
ਰੁਕਦੀਨ ਹੁਸ਼ਿਆਰਪੁਰ ਤੇ ਮਾਨੀ ਜੰਜੂ ਸਿੰਘ ਮੈਦਾਨ 'ਚ ਆ ਜਾਵੇ। ਰੁਕਦੀਨ ਹੁਸ਼ਿਆਰਪੁਰ ਤੇ ਮਾਨੀ ਜੰਜੂ ਸਿੰਘਾ, ਮਾਨੀ ਜੰਜੂ ਸਿੰਘਾ ਵੇ। ਆਹ ਦੇਖੋ ਧਰਮਵੀਰ ਦੇ ਸਰੀਰ ਦੇ ਕੰਮ, ਟੀਮ ਦੇਖੀ ਪਰ ਗੱਡੀਆਂ ਦਾ ਗੱਡੀਆਂ ਦਾ ਇਹਦੇ ਵੱਜਣ, ਗੱਡੀਆਂ ਇੱਕ ਗੱਡੀਆਂ ਵੱਜੀਆਂ ਤੇ ਜੀਟੀ ਰੋਡ ਤੇ ਬ੍ਰੇਕਾਂ ਲੱਗੀਆਂ। ਇੱਥੇ ਪਤਾ ਲੱਗਦਾ ਮੈਦਾਨ 'ਚ ਕੀਤੀਆਂ ਹੋਈ।
ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਪਹਿਲਵਾਨ ਡਿਸਪਲਿਨ ਨੂੰ ਭੰਗ ਕਰੂ, ਉਸ ਪਹਿਲਵਾਨ ਦੀ ਕੁਸ਼ਤੀ ਨਹੀਂ ਕਰਵਾਈ ਜਾਵੇ। ਇਹ ਪਹਿਲਵਾਨ ਨੋਟ ਕਰੋ ਜੀ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਧੰਨ ਧੰਨ ਬਾਬਾ।
ਸਦਾ ਹੈ ਅਮਰ ਜਸ ਜਗ ਬੇਮਿਸਾਲ ਕਾ, ਸਦਾ ਹੈ ਅਮਰ ਜਸ ਜਗ ਬੇਮਿਸਾਲ ਕਾ।
ਬੜੀ ਖੁਸ਼ੀ ਦੀ ਗੱਲ ਹੈ ਬਈ। ਤੇ ਧੰਨਵਾਦ ਕਰਦੇ ਹਾਂ ਬਾਬਾ ਸਿੰਘ ਜੀ ਕਮੇਟੀ ਪ੍ਰਧਾਨ, ਜਿਨ੍ਹਾਂ ਵੱਲੋਂ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਸੱਤ ਹਜ਼ਾਰ ਰੁਪਇਆ ਤੇ ਹਾਰਨ ਵਾਲੇ ਪਹਿਲਵਾਨ ਨੂੰ ਦੋ ਹਜ਼ਾਰ ਰੁਪਇਆ ਇਨਾਮ ਦੇ ਕੇ ਨਵਾਜਿਆ ਜਾਣਾ ਹੈ। ਇਸ ਤਰ੍ਹਾਂ ਸਾਡੇ ਸੁਰਿੰਦਰ ਸਿੰਘ ਜੀ ਮੱਲੀ ਸ਼ਾਹ, ਉਹਨਾਂ ਵੱਲੋਂ ਵੀ ਜਿੱਤਣ ਵਾਲੇ ਪਹਿਲਵਾਨ ਨੂੰ ਸੱਤ ਹਜ਼ਾਰ ਰੁਪਇਆ ਤੇ ਹਾਰਨ ਵਾਲੇ ਪਹਿਲਵਾਨ ਨੂੰ ਤਿੰਨ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਣਾ ਹੈ। ਵਾਹ ਜੀ ਵਾਹ, ਲਓ ਜੀ ਰਾਸ਼ੀ ਵਧਾਤੀ। ਸਾਡੇ ਬਾਬਾ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਜਿੱਤਣ ਵਾਲੇ ਪਹਿਲਵਾਨ ਨੂੰ ਨੌ ਹਜ਼ਾਰ ਰੁਪਇਆ ਤੇ ਹਾਰਨ ਵਾਲੇ ਪਹਿਲਵਾਨ ਨੂੰ ਦੋ ਹਜ਼ਾਰ ਰੁਪਇਆ। ਗਿਆਰਾਂ ਤੁਹਾਡੇ ਦਰਸ਼ਨ ਕਰ ਲਈਏ, ਸਾਡੇ ਮਨ ਨੂੰ ਸੰਤੁਸ਼ਟੀ ਹੋ ਜੇ ਵੀ ਝੰਡੀ ਵਾਲੇ ਪਹਿਲ
ਲਾਲੀ ਗਾਇਕਾਂ ਦੇ ਬਿੱਲਾ ਜੀ, ਲਾਲੀ ਗਾਇਕਾਂ ਦੇ ਬਿੱਲਾ ਪਹਿਲਵਾਨ ਆਓ ਮੈਦਾਨ ਦੇ ਲਾਗੇ। ਲਾਲੀ ਗਾਇਕਾਂ ਦੇ ਬਿੱਲਾ, ਪੀ ਕੇ ਹੁਸ਼ਿਆਰਪੁਰ ਤੇ ਵਿੱਕੀ ਜੱਟੂ ਸਿੰਘਾ। ਜਿਹੜੇ ਗੱਭਰੂ ਸ਼ਹਿਰ ਚ ਵਿਰਲੇ ਨੇ ਬਿਜਲੀ ਤੋਂ ਵੱਧ ਫੁਰਤੀਲੇ ਨੇ ਇਹਨਾਂ ਚੀਲੇ ਸੱਪ ਜ਼ਹਿਰੀਲੇ ਨੇ ਨਾ ਝੱਲੇ ਚਾਲ ਜਨਾਬ ਦੀ।
ਦੁਕਾਨ ਤੇ ਮੈਂ ਗਿਆ ਸੀ, ਮੁੰਡਾ ਕਹਿੰਦਾ ਗਿਆ ਆ ਬਾਜ਼ਾਰ
ਵਾਹ ਧਰਤੀ ਪੰਜਾਬ ਦੀ ਵੀ, ਵਾਹ ਧਰਤੀ ਪੰਜਾਬ ਦੀ।
ਜਦੋਂ ਆਉਂਦਾ ਮੈਂ ਦੱਸਦਾ ਤੁਹਾਨੂੰ।
ਪੰਜਾਬ ਦੀ ਜਵਾਨੀ ਕਹਿੰਦੇ ਕੈਮਰੇ ਤਾਂ ਬੰਦ ਹੋ ਜਾਂਦੀ ਆ, ਪਰ ਪੀਣੇ ਨੂੰ ਬੰਦ ਕਰਨੀ ਆ। ਭਾਨਾ ਸ਼ਾਹ ਕੋਟੀਆ,
ਕਰਨ ਵਾਲੇ ਉਧਰ ਕਰਨ ਵਾਲੇ ਜੋ ਕਰਦੇ
ਰਾਹੁਲ ਦੀਆਂ ਸੰਧੀ,
ਛੇਤੀ ਪਹੁੰਚੋ ਭਲਵਾਨੋ, ਛੇਤੀ।
ਰਾਹੁਲ ਦੀਆਂ ਸੰਧੀ ਹੈ।
ਕਹਿੰਦਾ ਚਾਹ ਪੀਣੀ ਆ, ਕਹਿੰਦਾ ਗਿਆ ਉੱਠ ਕੇ ਲੈਣ।
ਗੁਲਾਬ ਜੀ ਜਲੰਧਰ,
ਮੈਂ ਕਿਹਾ ਬੂਰੀ ਬੰਨ ਕੇ ਗਿਆ ਸੀ ਇੱਥੇ ਪਹਿਲਾਂ ਇਹ।
ਸੁਨੀਲ ਡੁਮੇਲੀ
ਉਹ ਤਾਂ ਲਿਆਉਣੀ ਪੈਣੀ ਉੱਥੋਂ ਜਾ ਕੇ। ਆਈ ਹੋਣੀ ਆ ਉੱਧਰ, ਲਾਂਚੋ ਚੱਲ ਗਿਆ ਉਹਦੇ।
ਬਹੁਤ ਵੱਡਾ ਮਾਣ ਸਾਡੇ ਵਿੱਚ
ਆਈ ਹੋਣੀ, ਪਤਾ ਹੀ ਗਿਆ।
ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਵਾਲੇ ਮਹਾਂਪੁਰਸ਼ ਅਖਾੜੇ ਪਾਸੇ ਦੇ ਵਿੱਚ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਆਪ ਬਹੁਤ ਵਧੀਆ ਪਹਿਲਵਾਨੀ ਕੀਤੀ ਹੈ, ਸਮੇਂ ਦੇ ਪਹਿਲਵਾਨਾਂ ਨੂੰ ਟੱਕਰ ਦਿੱਤੀ ਹੈ। ਅਸਰਾ ਪਹਿਲਵਾਨ ਜੋ ਕਿ ਇੱਕ ਕੁਆਂਟਲ ਵੀਹ ਪੱਚੀ ਕਿਲੋ ਵਜ਼ਨ ਸੀ, ਜਿਸ ਨਾਲ ਬਾਬਾ
ਕਹਿਣਾ ਵਾਲੀ ਗੱਲ ਆ।
ਸੰਧੀ ਰਾਹੁਲ, ਠੀਕ ਹੈ।
ਵੀਰਾਂ ਨੂੰ ਤੇ ਦਰਸ਼ਕ ਵੀਰਾਂ ਨੂੰ ਇਸ ਕੁਸ਼ਤੀ ਦੰਗਲ ਦੇ ਵਿੱਚ ਜ਼ਰੂਰ ਯੋਗਦਾਨ ਪਾਉਣਾ ਹੈ ਕਿ ਆਪਾਂ ਇਹ ਜਿਹੜਾ ਅਖਾੜਾ ਹੈ, ਅਗਲੇ ਸਾਲ ਇਸ ਅਖਾੜੇ ਦੇ ਪਹਿਲਵਾਨ ਇੱਥੇ ਝੰਡੀਆਂ ਦੇ ਕੁਸ਼ਤੀ ਲੜਨ ਤੇ ਹਿੰਦੁਸਤਾਨ ਦੇ ਵਿੱਚ ਬਾਬਾ ਜੀ ਦਾ ਨਾਮ ਰੋਸ਼ਨ ਕਰਨ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜ਼ਰੂਰ ਯੋਗਦਾਨ ਪਾ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਰਾਹੁਲ ਦੀਆਂ ਸੰਧੀ ਤੇ ਭਾਨਾ ਸ਼ਾਹ ਕੋਟੀਆ, ਆਮਨ ਜਲੰਧਰ ਤੇ ਟਾਈਸਨ ਗੜ੍ਹਵਾਲੀਆ, ਆਮਨ ਜਲੰਧਰ ਤੇ ਟਾਈਸਨ ਗੜ੍ਹਵਾਲੀਆ। ਗੱਭਰੂ ਪੁੱਤ ਜਵਾਨੀਆਂ ਮਾਨਣ ਵਾਲਾ ਫੇਰ ਬੁੱਢੇ, ਭਾਰਤ ਦੀ ਗੋਦੀ ਚੋਂ ਉੱਠ ਕੇ ਬਾਹਰ ਅਡਾਉਂਦੇ ਖੁੱਡੇ। ਆ ਦੁੱਧ ਹੱਥ ਲੈਣਾ ਸੀ ਕਿੱਥੋਂ ਜੂਨੇ ਦਾ, ਗੁਰੂ ਰਵਿਦਾਸ ਜੀ ਦੇ ਨਾਂ ਕਰਦੇ ਲੋਕਾਂ ਦੀਆਂ ਟੁੱਟੀਆਂ ਸੋਨੇ ਦਾ। ਉਹਨਾਂ ਮੋਢੇ ਪਾਲੇ ਰੱਸੀਆਂ ਨਾਲ ਤੇ ਪੱਥਰਾਂ ਨੂੰ ਪਾਣੀ ਵਿੱਚ ਤਾਰਿਆ ਏ। ਹੱਕ ਸਾਡਾ ਉਹਨਾਂ ਦੇ ਕੁਝ ਕਰਨਾ ਜਿਹੜਾ ਸਾਡੇ ਦੇ ਆਪਾਂ ਵਾਰਿਆ ਏ। ਚਰਨੀ ਹਾਂ ਹੂਕਾਂ ਇੱਟਾਂ ਸੀ ਜਿਹਨਾਂ ਦੇ ਕੇ ਮਹਿਲ ਉਸਾਰਿਆ ਏ। ਗੱਬਰ ਪਲਾਹੀ ਅਤਵਾਰ ਲਲੀਆਂ, ਜਿੰਨਾ ਇਹ ਹਲਕਾ ਸੀਗਾ ਉਹਨਾਂ ਹੀ ਚਮਕੀਲਾ। ਤੇ ਉੱਪਰ ਕਹਿੰਦੇ ਸਿੱਧੂ ਸਿੱਧੂ ਡੁਮੇਲੀਆ ਦਾ ਪੁੱਤਰ ਲੱਗਦਾ ਏ। ਸੁਨੀਲ ਆ ਕਹਿੰਦੇ ਉੱਪਰ ਇੱਕੋ ਜਿਹੇ ਸੀਨ ਹੈ। ਸੱਪ ਨੂੰ ਸੱਪ ਰੰਦਾ ਵੇ ਕਹਿੰਦੇ ਜੜੇ ਡੰਗ ਦੇਖਦੇ ਆ ਵੀ ਵੱਧ ਕੌਣ ਮਾਰਦਾ। ਇੱਕੋ ਮਹਿਕਮਾ। ਚੱਲ ਬਈ ਚੱਲ ਚੱਲ ਝੋਨਾ। ਸ਼ਮੀ ਤੇ ਅਮਨ ਲੱਲਿਆ, ਰਾਜੂ ਮਹਿਤਪੁਰ ਤੇ ਜੱਸੀ ਬਈ, ਰਾਜੂ ਮਹਿਤਪੁਰ ਤੇ ਜੱਸੀ ਮੈਦਾਨ ਚ ਆ ਜਾਓ। ਰਾਜੂ ਮਹਿਤਪੁਰ ਤੇ ਜੱਸੀ।
ਕਮਲ ਪੀਏਪੀ ਅਸ਼ਰਫ ਬਾਬਾ ਫਲਾਈ, ਕਮਲ ਪੀਏਪੀ ਮੰਗਾਨ ਕੋਚਰ ਤੇ ਹਾਰ ਫਤਿਹਾਬਾਦ, ਅਰਮਾਨ ਲੁਧਿਆਣਾ ਤੇ ਸਦੀਕ ਬਾਜਵਾ,
ਡਾਕਟਰ ਚਰਨਜੀਤ
ਹੰਸ ਸ਼ੰਕਰ ਤੇ ਫਤਿਹ ਕਰਿਆਨਾ।
ਇਹ ਬਾਬਾ ਗਿਆਨ ਸਿੰਘ ਜੀ ਪਟਕੇ ਦੀ ਰਸਮ ਅਦਾ ਕਰ ਲਈ ਆਪਾਂ, ਪਟਕੇ ਦੀ ਰਸਮ ਅਦਾ ਕਰ
ਮੈਂ ਅੱਸੀ ਕਿੱਲੋ ਭਾਰ ਚੱਕਿਆ, ਕਮੇਟੀ ਵੱਲੋਂ ਕੁਛ ਨਹੀਂ ਦੇ ਰਹੇ।
ਬੋਰੀ ਬੋਰੀ ਕਿੱਦਾਂ ਚੱਕੀ ਆ ਤੁਸੀਂ?
ਆ ਪਟਕਾ ਤਿਆਰ ਕਰੋ
ਅੱਸੀ ਕਿੱਲੋ ਦੀ ਬੋਰੀ ਚੱਕੀ ਮਿੱਟੀ ਦੀ।
ਨਹੀਂ, ਦੰਦਾਂ ਨਾਲ ਚੱਕੀ ਆ ਕਿ ਉੱਦਾਂ ਚੱਕੀ ਆ?
ਹਾਂਜੀ, ਦੰਦਾਂ ਨਾਲ ਚੱਕੀ ਆ ਜੀ,
ਦੰਦਾਂ ਨਾਲ ਚੱਕੀ ਆ? ਦੰਦਾਂ ਨਾਲ ਬੋਰੀ ਚੱਕੀ ਆ।
ਦੰਦਾਂ ਨਾਲ ਅੱਸੀ ਕਿੱਲੋ ਬੋਰੀ ਚੱਕੀ ਆ।
ਅੱਛਾ, ਤੇ ਕਮੇਟੀ ਤੁਹਾਡਾ ਮਾਨਤਾਨ ਨਹੀਂ ਕਰ ਰਹੀ?
ਕਮੇਟੀ ਵਾਲੇ ਕਹਿੰਦੇ ਤੁਹਾਨੂੰ ਸੱਦਿਆ ਹੀ ਨਹੀਂ।
ਅੱਛਾ ਅੱਛਾ, ਠੀਕ ਹੈ। ਤੇ ਪਬਲਿਕ ਚ ਘੁੰਮ ਕੇ ਕਰ ਲਓ।
ਉਹ ਗੇੜੀ ਘੁੰਮ ਕੇ ਲਾਈ ਆ ਜੀ।
ਠੀਕ ਹੈ।
ਝੰਡੀ ਬਾਬਿਆਂ ਦਾ ਉੱਥੇ ਲਾਗੇ ਕਰਕੇ ਲੈ ਲੈਣੀ ਹੈ।
ਹਰ ਬਜਗਾਨੀ ਗਾਨੀ ਦੇ ਵੇਲਾ ਦੋ ਘੜੀਆਂ ਇਹ ਢਾਈ ਦਿਨ ਦੀ ਜਿੰਦਗਾਨੀ। ਸਾਹਮਣੇ ਕੁਰਸੀਆਂ ਕਾਮਨ ਕਮਲ ਪੀਏਪੀ ਚੁਰਾਸੀ
ਸਾਊਂਡ ਵਾਲੇ ਵੀਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਬਹੁਤ ਵਧੀਆ ਸਾਊਂਡ ਦੀ ਸੈਟਿੰਗ ਕੀਤੀ ਹੈ।
ਸੈਫ ਅਲੀ ਸ਼ੇਬਾਰੀ ਨੂਰੇ ਸ਼ੇਬਾਰੀ ਲਿਆਕਤ ਤੇ ਕਾਲੇ ਹਰਦੀਪ ਰਾਏਪੁਰ ਡੱਬਾ ਕਮਲ ਰੇੜੂ ਹਰਦੀਪ ਰਾਏਪੁਰ ਪੰਜਾਬ ਸਰਕਾਰ ਬਾਬਾ ਗੁਰਦਾਸ ਦੇ ਨਾਂ ਤੇ ਕਹਿੰਦੇ ਖਾੜਾ ਵੀ ਖੁੱਲ ਗਿਆ ਅੱਜ ਤੋਂ।
ਪਾਣੀ ਲੈਣਾ?
ਪਾਣੀ ਵਾਲਾ ਨੂੰ ਪਿਲਾ ਦੇ। ਸਿੱਧੇ ਭਾਈ ਚਿੱਲੀ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜਗਿਆਰਾ ਤੇਰੀ ਕੁਰਸੀ।
ਕੋਚ ਮਹਿੰਦਰ ਸਿੰਘ ਨੂੰ ਸਥਾਪਿਤ ਕੀਤਾ ਹੈ, ਉਸਤਾਦ ਬੱਚਿਆਂ ਨੂੰ ਕੁਸ਼ਤੀ ਦੇ ਦਾਅ ਤੇ ਸਿਖਾ ਰਹੇ ਨੇ, ਜਿਨ੍ਹਾਂ ਦੇ ਵਿੱਚ ਇਸ ਕਾਰ ਸੇਵਾ ਲਈ ਸਰਦਾਰ ਸੁਰਿੰਦਰ ਸਿੰਘ ਜੀ ਮੱਲੂ ਯੂਕੇ ਪਿੰਡ ਖੇੜਾ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਰੁਪਏ ਇਸ ਕੁਸ਼ਤੀ ਦੰਗਲ ਦਾ ਵੱਡਾ ਯੋਗਦਾਨ ਪਾਇਆ ਗਿਆ। ਤੇ ਸਰਦਾਰ ਗੁਲਜ਼ਾਰ ਸਿੰਘ ਜੀ ਬੈਂਸ, ਸਰਦਾਰ ਸੰਸਾਰ ਸਿੰਘ ਜੀ ਬੈਂਸ, ਇਹਨਾਂ ਵੱਲੋਂ ਵੀ ਗਿਆਰਾਂ ਗਿਆਰਾਂ ਸੌ ਰੁਪਇਆ ਹੁਣ ਯੋਗਦਾਨ ਪਾਇਆ ਗਿਆ ਮਹਿੰਦਰ ਕੋਚ ਦੇ ਲਈ ਦਿੱਤੇ ਗਏ ਨੇ। ਤੇ ਇਕਵੰਜਾ ਹਜ਼ਾਰ ਰੁਪਇਆ ਜਦੋਂ ਜਿਹੜਾ ਕੁਸ਼ਤੀ ਦਾ ਆਪਣਾ ਕਾਰ ਸੇਵਾ ਸ਼ੁਰੂ ਹੋ ਗਈ ਉਸ ਸਮੇਂ ਦਿੱਤਾ ਜਾਣਾ। ਸਰਦਾਰ ਮਲੂਕ ਸਿੰਘ ਜੀ ਜੰਡਿਆਲਾ ਚੰਡੀਗੜ੍ਹ ਐਡਵੋਕੇਟ ਸਾਹਿਬ, ਉਹਨਾਂ ਵੱਲੋਂ ਦਸ ਹਜ਼ਾਰ ਰੁਪਇਆ ਸ਼ਾਮ ਨੂੰ ਬਾਬਾ ਜੀ ਨੂੰ ਇਹ ਜਿਹੜੇ ਪੈਸੇ ਦਿੱਤੇ ਜਾਣੇ ਨੇ ਤੇ ਇਕਵੰਜਾ ਜਿਹੜੇ ਕਿ ਸੀਮਿੰਟ ਦੇ ਥੈਲੇ ਬਾਬਾ ਜੀ ਦੇ ਇਸ ਕਾਰ ਸੇਵਾ ਦੇ ਖਾੜੇ ਪੈਸੇ ਦਿੱਤੇ ਜਾਣਗੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਡਾਕਟਰ ਚੰਨੀ ਜੀ, ਕਰਮਜੀਤ ਸਿੰਘ ਜੀ, ਉਹਨਾਂ ਵੱਲੋਂ ਵੀ ਇਹ ਇਹ ਕੁਸ਼ਤੀ ਦੰਗਲ ਦੇ ਵੱਡਾ ਖਾੜੇ ਪਾ ਕੇ ਵੱਡਾ ਯੋਗਦਾਨ ਪਾਇਆ ਸੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਮਾਨ ਸਾਹਿਬ ਜੀ,
ਤੋਂ ਪਹਿਲਾਂ ਮੇਲੇ ਤੋਂ ਪਹਿਲਾਂ ਇੱਕ ਦਿਨ ਕੁਸ਼ਤੀ ਹੁੰਦੀ ਹੈ। ਉਹ ਬਹੁਤ ਸਾਰੇ ਸਹਾਇਕ ਸੱਜਣ ਹੋ ਕੇ ਜਾਣਗੇ। ਉਹ ਕੋਸ਼ਿਸ਼ ਵੀ ਕਰਾਂਗੇ ਕਿ ਰਵੀ ਕੋਲ ਬੈਠਾ, ਅਸੀਂ ਉਹਨਾਂ ਖਿਡਾਰੀਆਂ ਦੀ ਇੱਕ ਲਿਸਟ ਬਣਾ ਕੇ ਭਾਵੇਂ ਗੁਰਦੁਆਰੇ ਲਾ ਦਈਏ, ਬਾਬਾ ਜੀ ਤੁਹਾਡੇ ਕੋਲ, ਜਿਹੜੇ ਇੱਥੋਂ ਤਿਆਰ ਹੋ ਕੇ ਜਾਣਗੇ, ਇਸੇ ਅਕੈਡਮੀ ਵਿੱਚ ਜਾਣਗੇ, ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਉਹਨਾਂ ਨੂੰ ਉਚੇਚੇ ਤੌਰ ਤੇ ਨੌਕਰੀਆਂ ਦਾ ਵੀ ਪ੍ਰਬੰਧ ਕੀਤਾ ਜਾਵੇ ਕਿ ਜਿਹੜਾ ਪਿੱਛੇ ਰਹਿ ਜਾਣਗੇ, ਉਹਨਾਂ ਉਪਰਾਲਾ ਕਰਦੇ ਨੇ। ਜ਼ਿੰਦਗੀ ਦੇ ਕੁਝ ਪਤਾ ਨਹੀਂ ਚੱਲਦਾ ਕਿਹੜੇ ਮੋੜ ਦੇ ਉੱਤੇ ਜ਼ਿੰਦਗੀ 'ਚ ਕੀ ਬਦਲਿਆ ਜਾਣਾ। ਕਰੇਗਾ। ਸਭ ਦਾ ਧੰਨਵਾਦ। ਬਾਬਾ ਜੀ ਤੁਹਾਨੂੰ ਮੁਬਾਰਕਾਂ, ਖੇਡ ਦੀ ਪੰਚਾਇਤ ਨੂੰ, ਸਾਰੇ ਸਾਥੀਆਂ ਨੂੰ ਧੰਨਵਾਦ ਜੀ। ਜੈ ਹਿੰਦ।
ਅਸੀਂ ਮਾਨਯੋਗ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ। ਮਾਨ ਸਾਹਿਬ ਜੀ, ਆ ਕੁਸ਼ਤੀ ਸ਼ੁਰੂ ਕਰਵਾ ਦਿਓ, ਆ ਕੁਸ਼ਤੀ ਸ਼ੁਰੂ ਕਰਵਾ ਦਿਓ। ਆ ਜਾਓ ਜੀ, ਇੱਕ ਕੁਸ਼ਤੀ ਸ਼ੁਰੂ। ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਢੋਲੀ ਢੋਲ ਬੰਦ ਕਰਦੇ ਵੀਰੇ ਯਾਰ।
ਜਿਹੜੇ ਪਹਿਲਵਾਨ ਮੈਦਾਨ ਵਿੱਚ ਫਾਲਤੂ ਘੁੰਮਦੇ ਆ, ਕੁਸ਼ਤੀ ਨਹੀਂ ਹੁੰਦੀ, ਉਹ ਸਾਈਡ ਤੇ ਬੈਠ ਜਾਣ ਇੱਕ ਮਿੰਟ ਆ ਕੇ। ਉਹ ਸਾਈਡ ਤੇ ਜਿਹੜੇ ਸਾਈਡਾਂ ਤੇ ਦਰਸ਼ਕ ਵੀ ਖੜੇ ਆ, ਉਹਨਾਂ ਨੂੰ ਸਮੱਸਿਆ ਆਉਂਦੀ ਆ ਕੁਸ਼ਤੀ ਦੇਖਣ ਵਿੱਚ। ਜਿਹੜੇ ਫਾਲਤੂ ਪਹਿਲਵਾਨ ਘੁੰਮਦੇ ਆ ਮੈਦਾਨ ਵਿੱਚ, ਪਲੀਜ਼ ਬੇਨਤੀ ਆ ਕਿ ਬੱਚੇ ਉਹ ਸਾਈਡ ਤੇ ਬੈਠਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ ਕੀ ਜੈ। ਅੱਜ ਸਾਲਾਨਾ ਜੀ ਖਾਸ ਕਰਕੇ ਸਾਡੇ ਪ੍ਰਧਾਨ ਬਾਬਾ ਸਿੰਘ ਜੀ, ਗਿਆਨ ਸਿੰਘ ਜੀ ਲੰਬੜਦਾਰ, ਹੋਰ ਜਿੰਨੇ ਵੀ ਸਾਡੇ ਛਿੰਝ ਕਮੇਟੀ ਦੇ ਮੈਂਬਰ ਆ, ਕਿਉਂਕਿ ਉਹਨਾਂ ਦੀ ਮਿਹਨਤ ਆ, ਉਹਨਾਂ ਦੀ ਮਿਹਨਤ ਆ ਜੋ ਹਰ ਸਾਲ ਮਿਹਨਤ ਕੀ ਫਤਿਹ। ਜੈ ਗੁਰਦੇਵ, ਧੰਨ ਬੋਲੇ ਸੋ ਨਿਹਾਲ।
ਜੰਗਿਆੜੇ ਦੀ ਕੁਸ਼ਤੀ ਹੁਣ ਮਲਕੀਤ ਪਹਿਲਵਾਨ ਜਲੰਧਰ ਦੇ ਨਾਲ ਸ਼ੁਰੂ ਹੋਣ ਲੱਗੀ ਆ। ਰਕੇਸ਼ ਮੱਲ ਨੂੰ ਬੇਨਤੀ ਆ ਵੀ ਕੁਸ਼ਤੀ ਇਹ ਸ਼ੁਰੂ ਕਰਾ ਦੇ। ਮਲਕੀਤ ਪ੍ਰਧਾਨ ਜੀ ਆਓ ਆਪਣਾ ਸਾਹਮਣੇ, ਮਲਕੀਤ ਜੀ ਆਓ ਸਾਹਮਣੇ। ਮਾਂ ਸਾਡੇ ਬੈਠ ਗਿਆ ਕਰਦਾ ਪਹਿਲਵਾਨ।
ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ, ਇਹਨਾਂ ਪਹਿਲਵਾਨਾਂ ਨੂੰ ਆਸ਼ੀਰਵਾਦ ਦੇਣ ਲਈ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਅਕਸਰ ਕਿਹਾ ਕਰਦੇ ਸੀ ਵੀ ਪਤਾ ਨਹੀਂ ਕਦੋਂ ਕਿਹੜੀ ਗਲੀ ਦੇ ਵਿੱਚ ਕਿਹੜੇ ਮੋੜ ਤੇ ਸ਼ਾਮ ਹੋ ਜਾਵੇ। ਬਹੁਤ ਵੱਡਾ ਮਾਣ ਹੈ ਤੇ ਜਿੰਨੀ ਵਿੱਚ ਸੰਗਤ ਪਹੁੰਚੀ ਹੈ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਬਾਬਾ
ਪੈਰ ਸੁੱਕੇ ਸ਼ਾਹਾਂ ਦੀ ਘੁੱਗੀ ਚਾਰੇ ਪੈਰ ਸੁੱਕੇ। ਬਾਬਾ ਵੱਡਾ ਦੇ ਥੱਕਿਆ ਕਹਿੰਦਾ ਮੈਂ ਕਿਹੜੀ ਗੋਲਦੀ ਤੋਂ ਘਟਿਆ, ਜਗਾੜਾ ਵੀ ਦੇਖਦਾ ਮਾਰਦਾ ਹੁਲਾਰੇ ਵੇ। ਸ਼ਾਬਾਸ਼ ਜਵਾਨਾ, ਸ਼ਾਬਾਸ਼ ਹੋਊਗਾ। ਸੱਪ ਦਾ ਡੰਗਿਆ ਤੇ ਜੱਗ ਦਾ ਟੰਗਿਆ, ਕਹਿੰਦੇ ਬੰਦਾ ਰਾਸ ਨਹੀਂ ਆਉਂਦਾ ਜਦੋਂ ਆਪਣੀ ਆਈ ਤੇ ਆ ਜਾਵੇ।
ਬਈ ਉਧਰ
ਨਾਗ ਵਰਗਾ ਰੰਗਿਆ ਜਵਾਨ ਦਾ ਚਿਗਾੜੇ ਦਾ ਦੇਖਦੇ ਕਿੱਥੇ ਡੰਗ ਮਾਰਦਾ।
ਤੀਰਥ ਪਹਿਲਵਾਨ ਮਾਲਾ ਨੂੰ ਦੰਗਲ ਕਮੇਟੀ ਵੱਲੋਂ ਵਿਸ਼ੇਸ਼ ਮਾਨ ਸਨਮਾਨ ਕੀਤਾ ਗਿਆ।
ਉਧਰ ਭਗਤ ਪਹਿਲਵਾਨ ਸ਼ੇਬਾ ਜੀ ਤੇ ਫੱਟਾ ਮਾਲਵਾ ਦੀ ਕੁਸ਼ਤੀ ਚੱਲਦੀ ਆ ਮੈਦਾਨ।
ਜੀ ਮਹਾਰਾਜ ਜੀ, ਜਿਨ੍ਹਾਂ ਨੇ ਮਨਾਰ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਅਖਾੜੇ ਦੀ ਪਾ ਕੇ ਸਰਦਰਦ ਕੀਤਾ, ਆਪੇ ਛਿੰਝ ਪਵਾਏ ਮੱਲਾਂ ਖਾੜਾ ਰਚਿਆ, ਲੱਖੇ ਭਾਟੂ ਪਾਏ ਗੁਰਮੁਖ ਮੱਚਿਆ, ਮਨਮੁਖ ਮਾਰੇ ਪਸਾਰ ਮੂਰਖ ਕੱਚਿਆ, ਆਪ ਘੜਾ ਮਰਿਆ ਆਪ ਆਪ ਕਾਰਜ ਰਚਿਆ, ਸਭਨਾ ਖਸਮੇ ਕਹੈ ਗੁਰਮੁਖ ਜਾਣੀਐ, ਹੁਕਮ ਲਿਖੈ ਸਰਲੇਖ ਬਿਨ ਕਲਮ ਮਸ ਬਾਣੀਐ, ਸਤ ਸੰਗਤ ਮਿਲਾਪ ਦੇਖੈ, ਹਰ ਗੁਣ ਸਦਾ ਦਾ ਤੋੜ ਲੱਗੇ। ਜਿਹੜਾ ਗੁਰਮੁਖ ਬੰਦਾ ਮਨਮੁਖ ਬੰਦੇ ਨੂੰ ਪਛਾੜ ਕੇ ਪਿੱਛੇ ਸਿੱਟ ਕੇ ਇਸ ਸੰਸਾਰ ਰੂਪੀ ਛਿੰਝ ਅਖਾੜੇ ਵਿੱਚੋਂ ਜਿੱਤ ਕੇ ਚਲਿਆ ਜਾਏਗਾ।
ਜੈ ਸਿੰਘ ਹੁਸ਼ਿਆਰਪੁਰ ਤੇ ਹਰਮਨ ਫਗਵਾੜਾ ਮੱਲ ਮੈਦਾਨ ਚ ਆਉਂਦੇ। ਜੈ ਸਿੰਘ ਹੁਸ਼ਿਆਰਪੁਰ ਤੇ ਹਰਮਨ ਫਗਵਾੜਾ।
ਕੁਸ਼ਤੀ ਖਾੜੇ ਦੇ ਲਈ ਬਹੁਤ ਵੱਡੇ ਯੋਗਦਾਨ ਪਾਏ ਜਾਣਗੇ। ਸਾਡੀ ਜਦੋਂ ਕਮੇਟੀ ਮਿਲੂਗੀ, ਸਾਡੀ ਪੰਚਾਇਤ ਮਿਲੂਗੀ ਤਾਂ ਉੱਥੇ ਸੁਖੀਆ ਕੌਣ, ਜਿੱਥੇ ਵਸੇ ਦਲਿੱਦਰੀ ਉੱਥੇ ਸੁਖੀਆ ਕੌਣ।
ਮੱਲਾਂ ਨੂੰ ਫਿਰ ਬੇਨਤੀ ਆ, ਤਿਆਰੀ ਕਰਕੇ ਮੈਦਾਨ ਚ ਆ ਜਾਓ।
ਵਾਹ
ਝੰਡੀ ਵਾਲੇ ਦੋਨੋਂ ਮੱਲ।
ਬਈ ਚੰਡਿਆੜਾ ਪਹਿਲਵਾਨ ਨੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਹੈ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਤਕੜੀ ਕੁਸ਼ਤੀ ਸਾਡੇ ਲੰਬੜਦਾਰ ਸਾਹਿਬ ਜੀ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਜੋਗਿੰਦਰ ਪਹਿਲਵਾਨ ਜੀ ਬੜੀ ਸੇਵਾ ਨਿਭਾਈ ਹੈ। ਸਾਡੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਨੇ, ਜਿਹੜੇ ਵੀ ਬਾਬਾ ਜੀ ਦੇ ਇਸ ਸਮਾਗਮ ਦੇ ਵਿੱਚ ਤਨ ਮਨ ਧਨ ਕਰਕੇ ਸੇਵਾ ਕਰਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੈ ਨਾਮ। ਵਿੱਚ ਦੁਨੀਆ ਸੇਵ ਕਮਾਈਐ ਇਹ ਦਰਗਾਹ ਵੈਸਣ ਪਾਈਐ, ਵਿੱਚ ਦੁਨੀਆ ਸੇਵ ਕਮਾਈਐ ਭਾਈ ਦਰਗਾਹ ਵੈਸਣ ਪਾਈਐ। ਬਹੁਤ ਵੱਡਾ ਮਾਣ ਤੇ
ਮੇਰੀ ਭਾਈ ਵਾਰੀ
ਜਵਾਨੀ ਨੂੰ ਬਚਾਇਓ ਪੰਜਾਬੀਓ। ਕਹਿੰਦਾ ਪੰਜਾਬੀ ਲੋਕਾਂ ਵਿੱਚ ਨੁਕਸ ਪੈ ਗਿਆ, ਉਹ ਵਿੱਚ ਨਸ਼ਿਆਂ ਦੇ ਵੜ ਗਏ, ਥਾਂ ਥਾਂ ਤੇ ਭਜਾਉਣ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇੱਕ ਹੰਬਲਾ ਮਾਰੀਏ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਕੁਸ਼ਤੀ ਦੇ ਵੱਲ ਪ੍ਰੇਰੀਏ ਤੇ ਖੇਡਾਂ ਦੇ ਵੱਲ ਪ੍ਰੇਰੀਏ। ਬਹੁਤ ਵੱਡਾ ਮਾਣ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਬਾਬਾ ਦੇਸ ਰਾਜ ਜੀ, ਗੱਦੀ ਨਸ਼ੀਨ
ਤੇਰੇ ਡੰਗ ਦੇਖਦਿਆਂ ਨੇ ਹੁਣ ਵੱਧ ਗੋਲ ਮਾਰਦਾ। ਸ਼ਮੀ ਨੇ ਵੀ ਇਲਾਕਾ ਜਿੱਤਿਆ ਹੋਇਆ।
ਲੁੱਟਿਆ ਹੋਇਆ ਮੁੱਛਾਂ ਦੇ ਨਾਲ, ਚੇਨੀਆਂ ਦੇ ਨਾਲ, ਕੜਿਆਂ ਦੇ ਨਾਲ ਤੇ ਝੋਟੀਆਂ ਦੇ ਨਾਲ। ਆਓ ਦੇਖੋ, ਹੈਪੀ ਬਰਾਹੀ ਵਾਲਾ ਵੀ ਕਿਸੇ ਨਾਲੋਂ ਘੱਟ ਨਹੀਂ ਤੇ ਹੁਣ ਮੁਕਾਬਲਾ ਐਸੇ ਬਰਾਬਰੀ ਤੇ ਚੱਲਦਾ ਹੈ।
ਵਾਹ ਜੀ। ਹਾਂਜੀ ਲੰਬੜਦਾਰ ਸਾਹਿਬ।
ਥਾਣੇਦਾਰ ਪਿੰਡ ਸਰਗੁੰਦੀ ਤੋਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਸ਼ਰਧਾਲੂ, ਉਹਨਾਂ ਵੱਲੋਂ ਵੀ ਅਖਾੜੇ ਵਾਸਤੇ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਉਹ ਕਮੇਟੀ ਨੂੰ ਦਿੱਤਾ।
ਵੇਖਿਆ ਜਾਏਗਾ ਕਿ ਮਹਿੰਦੀ ਵਾਲੇ ਲੋਕੀ ਚੱਕ ਚੱਕਿਆ ਜਾਏਗਾ ਕਿ ਮਹਿੰਦੀ ਵਾਲੇ ਪੈਰ ਸੜ ਗਏ।
ਵਾਹ ਜੀ ਵਾਹ।
ਇਸ
ਉਧਰ ਬਾਬਾ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਵੀ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਦਸ ਹਜ਼ਾਰ,
ਝੰਡੀ ਵਾਲੇ ਮਾਲਾ ਜੀ ਮੈਦਾਨ ਦੇ ਵਿੱਚ
ਹਾਰਨ ਵਾਲੇ ਪਹਿਲਵਾਨ ਨੂੰ ਦੋ ਹਜ਼ਾਰ।
ਕਾਲਾ ਬਾਬਾ ਫਲਾਈ ਤੁਹਾਡੀ ਉਡੀਕ ਕਰਦੇ ਆ ਕਿ ਝੰਡੀ ਵਾਲੇ ਕਿਹੜੇ ਮਾਲਾ 'ਚ ਚਟਾਕੇਦਾਰ ਕੁਸ਼ਤੀ ਦਿਖਾ ਕੇ ਸਾਡਾ ਮਨੋਰੰਜਨ ਕਰ।
ਵਾਹ ਜੀ। ਕਰਵਾ ਕੇ ਅਖਾੜੇ ਪਾਸੇ ਜੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਤੜਕੇ ਨੂੰ ਚਾਰ ਵਜੇ ਜਦੋਂ ਤੁਸੀਂ ਦਵਾਈਆਂ ਦਾ ਸਿੰਘ ਮਾਰਦੇ ਆ ਤੇ ਦਸ ਵਜੇ ਮੁੰਡੇ ਆ ਕੇ ਬੈੱਡ ਤੇ ਬੈਠ ਮਾਰ ਕੇ।